ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. Bollywood actor Vicky Kaushal ਬਾਰੇ ਕੌਣ ਨਹੀਂ ਜਾਣਦਾ? ਉਹ ਅਕਸਰ ਹੀ ਲਾਈਮਲਾਈਟ 'ਚ ਰਹਿੰਦੇ ਨੇ। ਫਿਲਹਾਲ ਉਹ ਆਪਣੀ Movie ਡੰਕੀ, ਜੋ ਕਿ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਹੈ, ਉਸ ਕਰਕੇ ਵੀ ਕਾਫੀ ਜ਼ਿਆਦਾ ਲਾਈਮਲਾਈਟ 'ਚ ਨੇ। ਹੁਣ ਉਹਨਾਂ ਦੀ upcoming movie action movie Chhaava, ਜੋ ਕਿ ਉਸਦੀ Shooting ਮੁਕੰਮਲ ਹੋ ਗਈ ਹੈ, ਉਸ ਦੀਆਂ ਕੁਝ ਤਸਵੀਰਾਂ ਉਹਨਾਂ ਨੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਐਕਟਰ Vicky Kaushal ਨੇ ਹਾਲ ਹੀ 'ਚ ਆਪਣੀ ਨਵੀਂ ਐਕਸ਼ਨ Movie ਛਾਵਾ ਦੀ Shooting ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਹ ਫਿਲਮ ਵਿੱਕੀ ਦੇ ਕਰੀਅਰ ਦੀ ਸਭ ਤੋਂ ਵੱਡੀ ਐਕਸ਼ਨ ਫਿਲਮ ਮੰਨੀ ਜਾ ਰਹੀ ਹੈ। ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਅਦਾਕਾਰ ਨੇ ਲਿਖਿਆ ਹੈ, ਇਸ ਸਾਲ ਸੈੱਟ ਤੇ ਕੰਮ ਦਾ ਆਖਰੀ ਦਿਨ, ਮੇਰੇ ਕਰੀਅਰ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਐਕਸ਼ਨ ਫਿਲਮ ਦੀ Shooting ਮੁਕੰਮਲ। 2023 ਦਾ ਈਅਰ ਮੇਰੇ ਲਈ ਸਹੀ ਅਰਥਾਂ 'ਚ ਖੁਸ਼ਗਵਾਰ ਰਿਹਾ ਹੈ। 2024 'ਚ ਦਾਖਲ ਹੋ ਰਿਹਾ ਪਹਿਲਾਂ ਨਾਲੋਂ ਵੱਧ ਉਮੀਦਾਂ ਨਾਲ #ਛਾਵਾ। ਸਾਂਝੀਆਂ ਕੀਤੀਆਂ ਤਸਵੀਰਾਂ ਵਿੱਚ ਵਿੱਕੀ ਭਰਮੀ ਦਾੜ੍ਹੀ ਵਿੱਚ ਦਿਖ ਰਹੇ ਨੇ। ਵਿੱਕੀ ਨੇ ਬਲੈਕ ਕਲਰ ਦੀ ਜੀਨਸ ਨਾਲ ਬਲੈਕ ਕਲਰ ਦੀ ਟੀ-ਸ਼ਰਟ ਪਹਿਨੀ ਹੋਈ ਹੈ ਤੇ ਬਲੈਕ ਹੀ ਕੈਪ ਨਾਲ ਕਾਲੀਆਂ ਐਨਕਾਂ ਲਗਾਈਆਂ ਹੋਈਆਂ ਨੇ। ਇੱਕ ਹੋਰ ਤਸਵੀਰ ਵਿੱਚ ਐਕਟਰ ਫਿਲਮ ਦੇ ਡਾਇਰੈਕਟਰ ਲਕਸ਼ਮਣ ਉਤੇਕਰ ਨਾਲ ਇੱਕ ਹੋਰ ਤਸਵੀਰ ਵਿੱਚ ਐਕਟਰ ਫਿਲਮ ਦੇ ਡਾਇਰੈਕਟਰ ਲਕਸ਼ਮਣ ਉਤੇਕਰ ਨਾਲ ਗੱਲਬਾਤ ਕਰਦਾ ਦਿਖਾਈ ਦੇ ਰਿਹਾ ਹੈ। ਇਸ ਫਿਲਮ 'ਚ ਰਸ਼ਮਿਕਾ ਮੰਦਾਨਾ ਵਿੱਕੀ ਨਾਲ ਲੀਡ ਰੋਲ ਤੇ ਦਿਖਾਈ ਦੇਣਗੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਫਿਲਮ ਛਾਵਾ ਅਗਲੇ ਸਾਲ 6 ਦਸੰਬਰ ਨੂੰ ਰਿਲੀਜ਼ ਹੋਵੇਗੀ। ਇਹ ਫਿਲਮ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਪੁੱਤਰ ਛਤਰਪਤੀ ਸੰਭਾਜੀ ਮਹਾਰਾਜ ਦੇ ਜੀਵਨ ਤੇ ਆਧਾਰਿਤ ਦੱਸੀ ਜਾ ਰਹੀ ਹੈ। ਰੀਸੈਂਟ ਵਰਕ ਦੀ ਗੱਲ ਕਰੀਏ ਤਾਂ Vicky Kaushal ਆਪਣੀ ਫਿਲਮ ਡੰਕੀ ਕਰਕੇ ਵੀ ਕਾਫੀ ਜ਼ਿਆਦਾ ਲਾਈਮਲਾਈਟ 'ਚ ਨੇ। ਹੋਰ ਅਜਿਹੀ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction. ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. Bollywood actor Vicky Kaushal ਬਾਰੇ ਕੌਣ ਨਹੀਂ ਜਾਣਦਾ? ਉਹ ਅਕਸਰ ਹੀ ਲਾਈਮਲਾਈਟ 'ਚ ਰਹਿੰਦੇ ਨੇ। ਫਿਲਹਾਲ ਉਹ ਆਪਣੀ Movie ਡੰਕੀ, ਜੋ ਕਿ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਹੈ, ਉਸ ਕਰਕੇ ਵੀ ਕਾਫੀ ਜ਼ਿਆਦਾ ਲਾਈਮਲਾਈਟ 'ਚ ਨੇ। ਹੁਣ ਉਹਨਾਂ ਦੀ upcoming movie action movie Chhaava, ਜੋ ਕਿ ਉਸਦੀ Shooting ਮੁਕੰਮਲ ਹੋ ਗਈ ਹੈ, ਉਸ ਦੀਆਂ ਕੁਝ ਤਸਵੀਰਾਂ ਉਹਨਾਂ ਨੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਐਕਟਰ Vicky Kaushal ਨੇ ਹਾਲ ਹੀ 'ਚ ਆਪਣੀ ਨਵੀਂ ਐਕਸ਼ਨ Movie ਛਾਵਾ ਦੀ Shooting ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਹ ਫਿਲਮ ਵਿੱਕੀ ਦੇ ਕਰੀਅਰ ਦੀ ਸਭ ਤੋਂ ਵੱਡੀ ਐਕਸ਼ਨ ਫਿਲਮ ਮੰਨੀ ਜਾ ਰਹੀ ਹੈ। ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਅਦਾਕਾਰ ਨੇ ਲਿਖਿਆ ਹੈ, ਇਸ ਸਾਲ ਸੈੱਟ ਤੇ ਕੰਮ ਦਾ ਆਖਰੀ ਦਿਨ, ਮੇਰੇ ਕਰੀਅਰ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਐਕਸ਼ਨ ਫਿਲਮ ਦੀ Shooting ਮੁਕੰਮਲ।
2023 ਦਾ ਈਅਰ ਮੇਰੇ ਲਈ ਸਹੀ ਅਰਥਾਂ 'ਚ ਖੁਸ਼ਗਵਾਰ ਰਿਹਾ ਹੈ। 2024 'ਚ ਦਾਖਲ ਹੋ ਰਿਹਾ ਹਾਂ ਪਹਿਲਾਂ ਨਾਲੋਂ ਵੱਧ ਉਮੀਦਾਂ ਨਾਲ #ਛਾਵਾ। ਸਾਂਝੀਆਂ ਕੀਤੀਆਂ ਤਸਵੀਰਾਂ ਵਿੱਚ ਵਿੱਕੀ ਭਰਮੀ ਦਾੜ੍ਹੀ ਵਿੱਚ ਦਿਖ ਰਹੇ ਨੇ। ਵਿੱਕੀ ਨੇ ਬਲੈਕ ਕਲਰ ਦੀ ਜੀਨਸ ਨਾਲ ਬਲੈਕ ਕਲਰ ਦੀ ਟੀ-ਸ਼ਰਟ ਪਹਿਨੀ ਹੋਈ ਹੈ ਤੇ ਬਲੈਕ ਹੀ ਕੈਪ ਨਾਲ ਕਾਲੀਆਂ ਐਨਕਾਂ ਲਗਾਈਆਂ ਹੋਈਆਂ ਨੇ। ਇੱਕ ਹੋਰ ਤਸਵੀਰ ਵਿੱਚ ਐਕਟਰ ਫਿਲਮ ਦੇ ਡਾਇਰੈਕਟਰ ਲਕਸ਼ਮਣ ਉਤੇਕਰ ਨਾਲ ਇੱਕ ਹੋਰ ਤਸਵੀਰ ਵਿੱਚ ਐਕਟਰ ਫਿਲਮ ਦੇ ਡਾਇਰੈਕਟਰ ਲਕਸ਼ਮਣ ਉਤੇਕਰ ਨਾਲ ਗੱਲਬਾਤ ਕਰਦਾ ਦਿਖਾਈ ਦੇ ਰਿਹਾ ਹੈ। ਇਸ ਫਿਲਮ 'ਚ ਰਸ਼ਮਿਕਾ ਮੰਦਾਨਾ ਵਿੱਕੀ ਨਾਲ ਲੀਡ ਰੋਲ ਤੇ ਦਿਖਾਈ ਦੇਣਗੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਫਿਲਮ ਛਾਵਾ ਅਗਲੇ ਸਾਲ 6 ਦਸੰਬਰ ਨੂੰ ਰਿਲੀਜ਼ ਹੋਵੇਗੀ। ਇਹ ਫਿਲਮ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਪੁੱਤਰ ਛਤਰਪਤੀ ਸੰਭਾਜੀ ਮਹਾਰਾਜ ਦੇ ਜੀਵਨ ਤੇ ਆਧਾਰਿਤ ਦੱਸੀ ਜਾ ਰਹੀ ਹੈ। ਰੀਸੈਂਟ ਵਰਕ ਦੀ ਗੱਲ ਕਰੀਏ ਤਾਂ Vicky Kaushal ਆਪਣੀ ਫਿਲਮ ਡੰਕੀ ਕਰਕੇ ਵੀ ਕਾਫੀ ਜ਼ਿਆਦਾ ਲਾਈਮਲਾਈਟ 'ਚ ਨੇ। ਹੋਰ ਅਜਿਹੀ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.